ਨਮਸਕਾਰ, Sach Kahoon Punjabi news bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਪ੍ਰਧਾਨ ਮੰਤਰੀ narendra modi ਨੇ ਕਿਹਾ ਕਿ ਜਿਸ ਪਾਰਟੀ ਨੇ ਕਦੇ 400 ਸੀਟਾਂ ਜਿੱਤੀਆਂ ਸਨ, ਅੱਜ ਉਹ 300 ਸੀਟਾਂ ਤੇ ਚੋਣ ਨਹੀਂ ਲੜ ਪਾ ਰਹੀ ਹੈ। ਅੱਜ congress ਦੀ ਹਾਲਤ ਇਹ ਹੈ ਕਿ ਉਹਨਾਂ ਨੂੰ ਉਮੀਦਵਾਰ ਨਹੀਂ ਮਿਲ ਰਹੇ ਹਨ। ਇਹਨਾਂ ਨੂੰ ਅਵਸਰਵਾਦੀ ਇੰਡੀਆ ਅਲਾਇੰਸ ਬਣਾ ਲਿਆ ਹੈ, ਉਸ ਦੀ ਪਤੰਗ ਉੱਡਣ ਤੋਂ ਪਹਿਲਾਂ ਕੱਟ ਗਈ ਹੈ। ਕਹਿਣ ਨੂੰ ਤਾਂ ਗਠਬੰਧਨ ਹੈ, ਲੇਕਿਨ ਹੁਣ ਹਾਲਾਤ ਦੇਖੋ, ਕਈ ਸੂਬੇ ਹਨ ਜਿੱਥੋਂ ਇਹ ਗੱਠਜੋੜ ਵਾਲੇ ਹੀ ਆਪਸ ਵਿੱਚ ਲੜ ਰਹੇ ਹਨ। ਪ੍ਰਧਾਨ ਮੰਤਰੀ ਮੋਦੀ ਨੇ ਵਿਰੋਧੀਆਂ ਤੇ ED ਦੇ ਗਲਤ ਇਸਤੇਮਾਲ ਕਰਨ ਦੇ ਆਰੋਪਾਂ ਤੇ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ 2014 ਦੇ ਬਾਅਦ ED ਦੀ ਐਫੀਸ਼ੀਐਂਸੀ ਵਧੀ ਹੈ। 2014 ਦੇ ਪਹਿਲੇ Prevention of Money Laundering Act ਦੇ ਤਹਿਤ 1800 ਕੇਸ ਦਰਜ ਕੀਤੇ ਗਏ ਸਨ। ਸਾਡੀ ਸਰਕਾਰ ਆਉਣ ਦੇ ਬਾਅਦ ED ਨੇ 5000 ਕੇਸ ਦਰਜ ਕੀਤੇ ਹਨ। ਇਹਨਾਂ ਵਿੱਚੋਂ ਸਿਰਫ 3% ਕੇਸ ਆਗੂਆਂ ਦੇ ਖਿਲਾਫ ਰਿਪੋਰਟ ਹੋਏ ਹਨ। ਫਿਰ ਵੀ ਵਿਰੋਧੀਆਂ ਨੂੰ ਤਕਲੀਫ ਹੈ। ਅਪ੍ਰੈਲ ਦਾ ਮਹੀਨਾ ਆਉਂਦਿਆਂ ਹੀ ਦੇਸ਼ ਭਰ ਵਿੱਚ ਗਰਮੀ ਦਾ ਦੌਰ ਸ਼ੁਰੂ ਹੋ ਗਿਆ। ਮਹੀਨੇ ਦੇ ਤੀਸਰੇ ਹਫ਼ਤੇ ਵਿੱਚ ਹੀ ਸੂਰਜ ਅੱਗ ਉਗਲਣ ਲੱਗਿਆ ਹੈ। ਭਿਆਨਕ ਗਰਮੀ ਦੇ ਕਾਰਨ ਦੇਸ਼ ਦੇ 11 ਸੂਬੇ ਲੋ ਦੀ ਚਪੇਟ ਵਿੱਚ ਆ ਚੁੱਕੇ ਹਨ। ਇਹਨਾਂ 11 ਸੂਬਿਆਂ ਦੇ 17 ਸ਼ਹਿਰਾਂ ਦਾ ਤਾਪਮਾਨ ਦੁਪਹਿਰ ਦੇ ਸਮੇਂ 43 ਡਿਗਰੀ ਤੋਂ ਜ਼ਿਆਦਾ ਦਰਜ ਕੀਤਾ ਗਿਆ। ਮਹਾਰਾਸ਼ਟਰ ਦੇ ਵਿਦਰਭ, ਮਰਾਠਵਾੜਾ, ਮੱਧ ਪ੍ਰਦੇਸ਼, ਆਂਧਰ ਪ੍ਰਦੇਸ਼ ਦੇ ਵਿੱਚ 42 ਤੋਂ 44 ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਦਿੱਲੀ ਦੇ ਮੁੱਖ ਮੰਤਰੀ arvind kejriwal ਦੇ ਸਮਰਥਨ ਵਿੱਚ ਕਈ aap ਕਾਰਕੁਨਾਂ ਅਤੇ ਪਾਰਟੀ ਆਗੂਆਂ ਨੇ ਤਿਹਾੜ ਜੇਲ੍ਹ ਦੇ ਬਾਹਰ ਕੀਤਾ ਵਿਰੋਧ ਪ੍ਰਦਰਸ਼ਨ। ਇਸ ਦਰਮਿਆਨ ਮੰਤਰੀ ਆਤਿਸ਼ੀ ਵੀ ਮੌਜੂਦ ਰਹੀ। ਪ੍ਰਦਰਸ਼ਨਕਾਰੀਆਂ ਨੇ ਹੱਥਾਂ ਵਿੱਚ ਕੇਜਰੀਵਾਲ ਨੂੰ ਇਨਸੁਲਿਨ 2 ਦੀ ਤਖਤੀ ਲੈ ਕੇ ਪ੍ਰਦਰਸ਼ਨ ਕਰਦੇ ਰਹੇ। ਉੱਥੇ ਹੀ ਇਸ ਪ੍ਰਦਰਸ਼ਨ ਨੂੰ ਲੈ ਕੇ ਤਿਹਾੜ ਜੇਲ੍ਹ ਦੇ ਪਾਸ ਪੁਲਿਸ ਦੀ ਜ਼ਬਰਦਸਤ ਗਸ਼ਤ ਦੇਖੀ ਗਈ। ਸੁਰੱਖਿਆ ਬਲਾਂ ਦੇ ਪੁਖਤਾ ਇੰਤਜ਼ਾਮਾਤ ਕੀਤੇ ਗਏ। ਰਾਜਸਥਾਨ ਦੇ ਝਾਲਾਵਾੜਾ ਜ਼ਿਲ੍ਹੇ ਵਿੱਚ ਇੱਕ ਟਰਾਲੇ ਅਤੇ ਵੈਨ ਦੀ ਭਿੜੰਤ ਵਿੱਚ 9 ਦੋਸਤਾਂ ਦੀ ਮੌਕੇ ਤੇ ਮੌਤ ਹੋ ਗਈ। ਵੈਨ ਵਿੱਚ 10 ਲੋਕ ਸਵਾਰ ਸਨ ਅਤੇ ਮੱਧ ਪ੍ਰਦੇਸ਼ ਦੇ ਡੰਗੂਰੀ ਖਿਲਚੀਪੁਰ ਵਿੱਚ ਵਿਆਹ ਸਮਾਰੋਹ ਦੇ ਵਿੱਚ ਸ਼ਾਮਿਲ ਹੋ ਕੇ ਵਾਪਸ ਪਰਤ ਰਹੇ ਸਨ। ਹਾਦਸਾ ਜ਼ਿਲ੍ਹੇ ਦੇ ਅਕਲੇਰਾ ਥਾਣਾ ਖੇਤਰ ਦੇ ਵਿੱਚ ਐਤਵਾਰ ਸਵੇਰੇ 3 ਵਜੇ ਭੋਪਾਲ ਮਾਰਗ ਤੇ ਹੋਇਆ। ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਵੈਨ ਵਿੱਚ ਫਸੇ ਜ਼ਖਮੀਆਂ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਹਰਿਆਣਾ ਦੇ ਗੁਰੂਗ੍ਰਾਮ ਵਿੱਚ ਵੱਡਾ ਹਾਦਸਾ ਹੋ ਗਿਆ। ਮਦਨਪੁਰੀ ਸਥਿਤ ਸ਼ਮਸ਼ਾਨ ਘਾਟ ਦੇ ਪਿੱਛੇ ਵਾਲੇ ਗੇਟ ਦੀ ਦੀਵਾਰ ਡਿੱਗ ਪਈ। ਇਸ ਦੇ ਨਾਲ ਉੱਥੇ ਬੈਠੇ 6 ਲੋਕ ਇਸ ਦੀ ਚਪੇਟ ਵਿੱਚ ਆ ਗਏ। ਮਲਬੇ ਦੇ ਥੱਲੇ ਦੱਬਣ ਦੇ ਨਾਲ 2 ਬੱਚਿਆਂ ਸਮੇਤ 5 ਲੋਕਾਂ ਦੀ ਮੌਤ ਹੋ ਗਈ। ਮ੍ਰਿਤਕਾਂ ਦੀ ਪਹਿਚਾਣ ਵੀਰ ਨਿਵਾਸੀ ਤਾਨਿਆ ਖੁਸ਼ਬੂ, ਅਰਜੁਨ ਨਗਰ ਨਿਵਾਸੀ ਦੇਵੀ ਦਿਆਲ ਉਰਫ ਪੱਪੂ, ਮਨੋਜ ਗਾਬਾ, ਕ੍ਰਿਸ਼ਨ ਕੁਮਾਰ ਦੇ ਰੂਪ ਵਿੱਚ ਹੋਈ। ਪੰਜਾਬ ਵਿੱਚ ਪੱਛਮੀ ਦਬਾਅ ਦਾ ਅਸਰ ਹੋਇਆ ਘੱਟ, 2 ਦਿਨ ਦੀ ਬਰਸਾਤ ਦੀ ਸੰਭਾਵਨਾ ਤਾਂ ਮੌਸਮ ਵਿਭਾਗ ਨੇ ਜਤਾਈ ਹੈ, ਲੇਕਿਨ ਕਿਸੇ ਵੀ ਪ੍ਰਕਾਰ ਦਾ ਅਲਰਟ ਜਾਰੀ ਨਹੀਂ ਕੀਤਾ ਗਿਆ। ਉੱਥੇ ਹੁਣ ਪੰਜਾਬ ਵਿੱਚ ਗਰਮੀ ਹੋਰ ਜ਼ੋਰ ਪਕੜੇਗੀ। ਮੌਸਮ ਵਿਭਾਗ ਦੇ ਮੁਤਾਬਿਕ ਅਗਲੇ ਦਿਨਾਂ ਵਿੱਚ ਹੁਣ ਗਰਮੀ ਸਤਾਉਣ ਵਾਲੀ ਹੈ। ਪੰਜਾਬ ਵਿੱਚ ਆਉਣ ਵਾਲੇ ਦਿਨਾਂ ਵਿੱਚ 4 ਡਿਗਰੀ ਤੋਂ 8 ਡਿਗਰੀ ਤੱਕ ਤਾਪਮਾਨ ਵੱਧ ਸਕਦਾ ਹੈ।
ਇੰਡੀਅਨ ਨੈਸ਼ਨਲ congress INC ਦੀ ਇਲੈਕਸ਼ਨ ਕਮੇਟੀ ਦੀ ਬੈਠਕ ਦਿੱਲੀ ਵਿੱਚ ਸੰਪੰਨ ਹੋਈ, ਜਿਸ ਵਿੱਚ ਪੰਜਾਬ ਦੀ ਬਚੀਆਂ 7 ਸੀਟਾਂ ਤੇ ਚਰਚਾ ਕੀਤੀ ਗਈ। ਅਨੁਮਾਨ ਲਗਾਇਆ ਜਾ ਰਿਹਾ ਹੈ ਕਿ congress ਕੁਝ ਸੀਟਾਂ ਤੇ ਉਮੀਦਵਾਰ ਦਾ ਐਲਾਨ ਅੱਜ ਕਰ ਸਕਦੀ ਹੈ, ਜਿਸ ਦੀ ਲਿਸਟ ਦੇਰ ਰਾਤ ਤੱਕ ਜਾਰੀ ਹੋਣ ਦੀ ਅਨੁਮਾਨ ਹੈ। ਬੈਠਕ ਵਿੱਚ INC ਪ੍ਰਮੁੱਖ ਮੱਲਿਕਾਰਜੁਨ ਖੜਗੇ ਅਤੇ sonia gandhi ਵੀ ਰਹੀ ਮੌਜੂਦ। ਸੰਯੁਕਤ kisan morcha ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਸੱਦੇ ਤੇ ਕਿਸਾਨ 5 ਦਿਨਾਂ ਤੋਂ ਪੰਜਾਬ ਦੇ ਸ਼ੰਭੂ ਰੇਲਵੇ ਸਟੇਸ਼ਨ ਤੇ ਟਰੈਕ ਜਾਮ ਕਰਕੇ ਦੇ ਰਹੇ ਨੇ ਧਰਨਾ, ਜਿਸ ਦੀ ਵਜ੍ਹਾ ਦੇ ਨਾਲ ਰੇਲ ਸਰਵਿਸ ਪੂਰੀ ਤਰ੍ਹਾਂ ਤੋਂ ਹੋ ਰਹੀ ਹੈ ਪ੍ਰਭਾਵਿਤ। ਇਸ ਦੇ ਨਾਲ ਨਾ ਕੇਵਲ ਯਾਤਰੀਆਂ ਨੂੰ ਪਰੇਸ਼ਾਨੀ ਝੱਲਣੀ ਪੈ ਰਹੀ ਹੈ, ਬਲਕਿ ਰੇਲਵੇ ਨੂੰ ਵੀ ਆਰਥਿਕ ਨੁਕਸਾਨ ਝੱਲਣਾ ਪੈ ਰਿਹਾ ਹੈ। ਕਿਸਾਨ ਅੰਦੋਲਨ ਦੇ ਚਲਦੇ ਰੇਲਵੇ ਨੇ ਐਤਵਾਰ ਅਤੇ ਸੋਮਵਾਰ ਨੂੰ ਵੀ 73 ਟ੍ਰੇਨਾਂ ਨੂੰ ਕੀਤਾ ਕੈਂਸਲ। ਹਰਿਆਣਾ ਦੇ ਸਾਬਕਾ ਗ੍ਰਹਿ ਮੰਤਰੀ anil vij ਨੇ ਸਾਬਕਾ ਡਿਪਟੀ ਸੀਐਮ dushyant chautala ਦੇ ਬਿਆਨ ਤੇ ਪਲਟਵਾਰ ਕੀਤਾ। ਵਿਜ ਨੇ ਕਿਹਾ ਕਿ ਜਦ ਤੱਕ ਉਹ ਜਜਪਾ ਸਾਡੇ ਨਾਲ ਸੀ, ਤਦ ਤੱਕ ਉਹ ਵੀ 400 ਪਾਰ ਕਰ ਰਹੇ ਸੀ। ਦਰਅਸਲ ਚੌਟਾਲਾ ਨੇ ਕਿਹਾ ਸੀ ਕਿ ਭਾਜਪਾ 200 ਪਾਰ ਨਹੀਂ ਕਰ ਪਾਵੇਗੀ। ਉੱਥੇ ਵਿਰੋਧੀ ਦੁਆਰਾ ਨਵੀਨ ਜਿੰਦਲ ਦੇ ਕੋਇਲਾ ਚੋਰ ਦੱਸਣ ਤੇ ਵੀ ਵਿਜ ਨੇ ਕਿਹਾ ਕਿ ਮਾਮਲਾ ਕੋਰਟ ਵਿੱਚ ਹੈ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi ਚੈਨਲ।